ਪੰਜਾਬ ਦੀ ਸਰਕਾਰ ਜਦੋਂ ਤੋਂ ਆਈ ਆ, ਇਹ ਲਗਾਤਾਰ ਮੁਲਾਜ਼ਮ ਵਿਰੋਧੀ, ਕਿਸਾਨ ਵਿਰੋਧੀ ਔਰ ਮਜ਼ਦੂਰ ਵਿਰੋਧੀ ਫੈਸਲੇ ਕਰ ਰਹੀ ਆ। ਜ਼ਮੀਨਾਂ ਵੇਚਣ ਦੀ ਗੱਲ ਕੀਤੀ, ਲੋਕਾਂ ਵਿਰੋਧਤਾ ਕੀਤੀ, ਉਹ ਵਾਪਸ ਲਈਆਂ। ਫਿਰ ਪੰਚਾਇਤਾਂ ਦੀ ਜ਼ਮੀਨ ਵੇਚਣ ਦੀ ਗੱਲ ਕੀਤੀ, ਉੱਥੇ ਮਤੇ ਪਾਸ ਹੋ ਗਏ, ਉਹ ਵਾਪਸ ਲਈਆਂ। ਅੱਜ ਹੁਣ ਉਹਨਾਂ ਜਿਹੜੀ ਪੰਜਾਬ ਰਾਜ ਬਿਜਲੀ ਬੋਰਡ ਦੀਆਂ ਜਿਹੜੀਆਂ ਪ੍ਰਾਪਰਟੀਆਂ ਵਾ, ਉਹ ਵੇਚਣ ਵਾਸਤੇ ਜਿਹੜਾ ਫੈਸਲਾ ਕੀਤਾ।
ਯੂਨੀਵਰਸਿਟੀ ਐਗਰੋ ਦੀਆਂ ਜ਼ਮੀਨਾਂ ਨੇ, ਐਗਰੀਕਲਚਰ ਯੂਨੀਵਰਸਿਟੀ ਦੀਆਂ ਜਾਂ ਹੋਰ ਜਿਹੜੀਆਂ ਪੰਜਾਬ ਦੀਆਂ ਜਾਇਦਾਦਾਂ ਜਿਹੜੀਆਂ ਸਰਕਾਰ ਉਹ ਵੇਚਣ ਜਾ ਰਹੀ ਹੈ, ਉਹਦੇ ਖਿਲਾਫ ਇਹ ਜਿਹੜਾ ਧਰਨਾ ਲੱਗਿਆ ਹੋਇਆ।
2003 ਦਾ ਬਿਜਲੀ ਐਕਟ ਆ ਔਰ ਲਗਭਗ 2014 ਤੋਂ ਮੋਦੀ ਸਰਕਾਰ ਲਾਗੂ ਕਰਨ ਵਾਸਤੇ ਬੜੇ ਤਤਪਰ ਹੋਈ ਪਈ ਆ। ਹੁਣ ਉਹ ਬਿੱਲ ਜਿਹੜਾ ਵਾ 2025 ਲਾਗੂ ਕਰਨ ਵਾਸਤੇ, ਬਿਜਲੀ ਐਕਟ 2025 ਲਾਗੂ ਕਰਨ ਵਾਸਤੇ ਕੇਂਦਰ ਸਰਕਾਰ ਜ਼ੋਰ ਪਾ ਰਹੀ ਆ।
ਚਿੱਪ ਵਾਲੇ ਮੀਟਰ ਆਪਾਂ ਨੂੰ ਪਤਾ ਵੀ ਜੋ ਲੱਗ ਗਏ ਤਾਂ ਉਹਦੇ ਨਾਲ ਉਹ ਸਭ ਤੋਂ ਵੱਡਾ ਹਮਲਾ ਵਾ, ਸਭ ਤੋਂ ਵੱਡਾ। ਉਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਉਹਦੇ ਨਾਲੋਂ ਵੀ ਵੱਡਾ ਹਮਲਾ ਵਾ। ਸਿੰਮਾਂ ਲੈ ਕੇ ਆਉਂਦੀਆਂ ਜੀਓ ਦੀਆਂ, ਪਹਿਲਾਂ ਫ੍ਰੀ ਦੇ ਵਿੱਚ ਲੈ ਕੇ ਆਉਂਦੀਆਂ, ਠੀਕ ਹੈ ਨਾ? ਉਸ ਤੋਂ ਬਾਅਦ ਉਹਦੇ ਰੇਟ ਵਧਾ ਵਧਾ ਕੇ ਕਿੰਨਾ ਮਹਿੰਗਾ ਕਰ ਦਿੱਤਾ। ਇਸੇ ਤਰ੍ਹਾਂ ਜਿਹੜਾ ਇਹ ਉਹ ਹੁਣ ਮੋਬਾਈਲ ਵਾਲਾ ਹਿਸਾਬ ਹੋ ਜਾਣਾ। ਇਹਦੇ ਵਿੱਚ ਇੱਕ ਯੂਨੀਅਨ ਆ ਕਿਤੇ ਤਾਂ ਪੰਜਾਬ ਦੀਆਂ ਪਤਾ ਨਹੀਂ ਕਿੰਨੀਆਂ ਕੁ ਜਿਹੜੀਆਂ ਐਸੋਸੀਏਸ਼ਨ, ਜਿਹੜੀਆਂ ਬਿਜਲੀ ਬੋਰਡ ਮਹਿਕਮਾ ਜਿਹੜਾ ਰਿਟਾਇਰਡ ਪੈਨਸ਼ਨ ਔਰ ਕਿਸਾਨ ਜਥੇਬੰਦੀਆਂ, ਬਹੁਤ ਸਾਰੀਆਂ ਜਥੇਬੰਦੀਆਂ ਨੇ।
ਅਗਰ ਇਸ ਸਰਕਾਰ ਨੇ ਲੋਕ ਵਿਰੋਧੀ, ਮੁਲਾਜ਼ਮ ਵਿਰੋਧੀ, ਕਿਸਾਨ ਵਿਰੋਧੀ ਜਿਹੜੇ ਫੈਸਲੇ ਆ ਉਹ ਵਾਪਸ ਨਾ ਲਏ ਤੇ ਇਸ ਤੋਂ ਬਾਅਦ ਚ ਤਰਨ ਤਾਰਨ ਜਿਹੜੀ ਵਿਧਾਨ ਸਭਾ ਚੋਣ ਹੋ ਰਹੀ ਆ, ਉਹਦੇ ਵਿਰੁੱਧ ਵੀ ਸਮੁੱਚੇ ਪੰਜਾਬ ਦੇ ਮੁਲਾਜ਼ਮ, ਕਿਸਾਨ, ਮੁਲਾਜ਼ਮ, ਮਜ਼ਦੂਰ ਜਥੇਬੰਦੀਆਂ ਤਗੜਾ ਪ੍ਰੋਟੈਸਟ ਕਰਨਗੇ।
ਦੇਖੋ, ਜਿਹੜਾ ਅੱਜ ਦਾ ਧਰਨਾ ਵਾ ਹੈਗਾ, ਜਿਹੜਾ ਇਹ ਜਿਹੜੇ ਚਿੱਪ ਵਾਲੇ ਮੀਟਰ ਸਰਕਾਰ ਲਾਉਣ ਜਾ ਰਹੀ ਹੈ, ਇੱਕ ਤਾਂ ਉਹਦੇ ਖਿਲਾਫ ਆ। ਦੂਸਰਾ ਜਿਹੜੀਆਂ ਯੂਨੀਵਰਸਿਟੀ ਐਗਰੋ ਦੀਆਂ ਜ਼ਮੀਨਾਂ ਨੇ, ਐਗਰੀਕਲਚਰ ਯੂਨੀਵਰਸਿਟੀ ਦੀਆਂ ਜਾਂ ਹੋਰ ਜਿਹੜੀਆਂ ਪੰਜਾਬ ਦੀਆਂ ਜਾਇਦਾਦਾਂ ਜਿਹੜੀਆਂ ਸਰਕਾਰ ਉਹ ਵੇਚਣ ਜਾ ਰਹੀ ਹੈ, ਉਹਦੇ ਖਿਲਾਫ ਇਹ ਜਿਹੜਾ ਧਰਨਾ ਲੱਗਿਆ ਹੋਇਆ। ਔਰ ਇਹ ਜਿਹੜਾ ਮੰਤਰੀ ਆ, ਮੰਤਰੀ ਇਸ ਕਰਕੇ ਹੀ ਬਣਾਇਆ ਸੀਗਾ, ਜਿਹੜਾ ਪਹਿਲਾਂ ਵਾਲਾ ਮੰਤਰੀ ਸੀ ਉਹ ਸਰਕਾਰ ਦੀ ਗੱਲ ਨਹੀਂ ਸੀ ਮੰਨ ਰਿਹਾ। ਇਹ ਉਹਦੇ ਤੇ ਦਬਾਅ ਬਣਾਉਂਦੇ ਸੀਗੇ, ਅਸੀਂ ਚਿੱਪ ਵਾਲੇ ਮੀਟਰ ਲਾਉਣੇ ਆ ਜਾਂ ਆਹ ਜਾਇਦਾਦਾਂ ਵੇਚਣੀਆਂ। ਉਹ ਮੰਤਰੀ ਜਦ ਇਹਨਾਂ ਦੀ ਗੱਲ ਨਹੀਂ ਮੰਨ ਰਹੇ, ਉਹਨੂੰ ਬਦਲ ਕੇ ਫਿਰ ਦੂਜਾ ਮੰਤਰੀ ਲਾ ਦਿੱਤਾ ਜਾਂਦਾ ਵਾ। ਸੋ ਇਹਦੀ ਰਾਸ਼ੀ ਉਹਨਾਂ ਦੇ ਨਾਲ ਰਲ ਗਈ ਵੇਚਣ ਦੇ ਵਿੱਚ। ਸੋ ਇਹ ਜਿਹੜਾ ਪੰਜਾਬ ਦੀਆਂ ਜਾਇਦਾਦਾਂ ਨੂੰ ਵੇਚ ਰਹੇ ਆ, ਬਿਜਲੀ ਬੋਰਡ ਦੀਆਂ ਜਾਇਦਾਦਾਂ ਨੇ ਔਰ ਚਿੱਪ ਵਾਲੇ ਮੀਟਰ ਆਪਾਂ ਨੂੰ ਪਤਾ ਵੀ ਜੋ ਲੱਗ ਗਏ ਤਾਂ ਉਹਦੇ ਨਾਲ ਉਹ ਸਭ ਤੋਂ ਵੱਡਾ ਹਮਲਾ ਵਾ, ਸਭ ਤੋਂ ਵੱਡਾ। ਉਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਉਹਦੇ ਨਾਲੋਂ ਵੀ ਵੱਡਾ ਹਮਲਾ ਵਾ, ਕਿਉਂਕਿ ਜਦ ਇਹਨਾਂ ਨੇ ਚਿੱਪ ਵਾਲੇ ਦੂਸਰੇ ਜਿਹੜੇ ਸਿੰਮਾਂ ਲੈ ਕੇ ਆਉਂਦੀਆਂ ਜੀਓ ਦੀਆਂ, ਪਹਿਲਾਂ ਫ੍ਰੀ ਦੇ ਵਿੱਚ ਲੈ ਕੇ ਆਉਂਦੀਆਂ, ਠੀਕ ਹੈ ਨਾ? ਉਸ ਤੋਂ ਬਾਅਦ ਉਹਦੇ ਰੇਟ ਵਧਾ ਵਧਾ ਕੇ ਕਿੰਨਾ ਮਹਿੰਗਾ ਕਰ ਦਿੱਤਾ। ਇਸੇ ਤਰ੍ਹਾਂ ਜਿਹੜਾ ਇਹ ਉਹ ਹੁਣ ਮੋਬਾਈਲ ਵਾਲਾ ਹਿਸਾਬ ਹੋ ਜਾਣਾ। ਬਿਜਲੀ ਜੇ ਪੈਸੇ ਹੈਗੇ ਆ ਤਾਂ ਜਿਹੜਾ ਆਪਣਾ ਮੋਬਾਈਲ ਚੱਲਦਾ, ਜੇ ਪੈਸੇ ਖਤਮ ਹੋ ਗਏ ਬੰਦ ਹੋ ਜਾਂਦਾ ਨਾ, ਉਹੀ ਹਿਸਾਬ ਹੋ ਜਾਣਾ। ਸੋ
ਕਿਹੜੀ ਕਿਹੜੀ ਯੂਨੀਅਨ ਧਰਨੇ ਦੇ ਵਿੱਚ ਸ਼ਾਮਲ ਹੈ?
ਇਹਦੇ ਵਿੱਚ ਇੱਕ ਯੂਨੀਅਨ ਆ ਕਿਤੇ ਤਾਂ ਪੰਜਾਬ ਦੀਆਂ ਪਤਾ ਨਹੀਂ ਕਿੰਨੀਆਂ ਕੁ ਜਿਹੜੀਆਂ ਐਸੋਸੀਏਸ਼ਨ, ਜਿਹੜੀਆਂ ਬਿਜਲੀ ਬੋਰਡ ਮਹਿਕਮਾ ਜਿਹੜਾ ਰਿਟਾਇਰਡ ਪੈਨਸ਼ਨ ਔਰ ਕਿਸਾਨ ਜਥੇਬੰਦੀਆਂ, ਬਹੁਤ ਸਾਰੀਆਂ ਜਥੇਬੰਦੀਆਂ ਨੇ।
ਕਦ ਤੱਕ ਜਿਹੜਾ ਧਰਨਾ ਜਾਰੀ
ਦੇਖੋ, ਇਹ ਮੇਰੇ ਖਿਆਲ ਦੇ ਵਿੱਚ 2-3 ਵਜੇ ਤੱਕ ਧਰਨਾ ਲਾਉਣ ਤੋਂ ਬਾਅਦ ਜਿਹੜਾ ਮੰਤਰੀ ਦੀ ਕੋਠੀ ਜਿਹੜਾ ਉੱਥੇ ਜਾ ਕੇ ਧਰਨਾ ਉਹਦੇ ਅੱਗੇ ਲੈ ਕੇ ਜਾਵਾਂਗੇ, ਰੋਸ ਪ੍ਰਦਰਸ਼ਨ ਜਤਾਇਆ ਜਾਊਗਾ। ਸਾਡੀ ਯੂਨੀਅਨ, ਮੈਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ ਆ। ਅਸੀਂ ਪਹਿਲਾਂ ਕੁੱਕੜ ਪਿੰਡ ਪੈਂਦਾ ਜਲੰਧਰ ਕੋਲੇ, ਉੱਥੇ ਪਹਿਲਾਂ ਸਾਡੀਆਂ ਭਾਰਤੀ ਕਿਸਾਨ ਯੂਨੀਅਨ ਜਿਹੜਾ KMM ਮੋਰਚਾ, ਉੱਥੇ ਬਹੁਤ ਵੱਡਾ ਪ੍ਰੋਗਰਾਮ ਅਸੀਂ ਕਰਿਆ ਸੀਗਾ। ਤੇ ਇਸੇ ਤਰ੍ਹਾਂ ਪ੍ਰੋਗਰਾਮ ਜਿਹੜੇ ਆ ਪੰਜਾਬ ਦੇ ਵਿੱਚ ਹੋਰ ਵੀ ਜਿਹੜੇ ਆ ਹਰ ਜ਼ਿਲ੍ਹੇ ਦੇ ਵਿੱਚ ਹੋਣਗੇ। ਔਰ ਇਸ ਨੀਤੀ ਨੂੰ ਜਿਹੜੀ ਇਹ ਸਰਕਾਰ ਪਾਲਿਸੀ ਲੈ ਕੇ ਆਈ ਆ, ਚਾਹੇ ਉਹ ਜ਼ਮੀਨਾਂ ਵੇਚਣ ਦੀ ਆ, ਚਾਹੇ ਜਿਹੜੇ ਚਿੱਪ ਵਾਲੇ, ਜਦ ਤੱਕ ਜਿਹੜੀ ਹੈ ਇਹ ਪਾਲਿਸੀ ਇਹਨੂੰ ਇਹ ਸਰਕਾਰ ਵਾਪਸ ਨਹੀਂ ਲੈਂਦੀ, ਉਦੋਂ ਤੱਕ ਜਿਹੜਾ ਇਹ ਸੰਘਰਸ਼ ਜਾਰੀ ਰਹੂਗਾ। ਜਿਵੇਂ ਤਿੰਨ ਜਿਹੜੇ ਖੇਤੀ ਕਾਨੂੰਨ ਵਾਪਸ ਕਰਾਏ ਸੀਗੇ, ਉਸੇ ਤਰ੍ਹਾਂ ਲੈਂਡ ਪੂਲਿੰਗ ਪਾਲਿਸੀ ਇਹ ਵੀ ਵਾਪਸ ਕਰਾਈ ਜਾਊ।
ਰਵੇਲ ਸਿੰਘ ਵਾਲਪੁਰੀਆ, ਪ੍ਰਧਾਨ ਇੰਪਲਾਈ ਫੈਡਰੇਸ਼ਨ ਪੰਜਾਬ ਰਾਜ ਬਿਜਲੀ ਬੋਰਡ ਪੰਜਾਬ। ਅੱਜ ਦਾ ਜਿਹੜਾ ਸਾਡਾ ਇਹ ਧਰਨਾ ਵਾ, ਇਹ ਬਿਜਲੀ ਮੁਲਾਜ਼ਮਾਂ ਦੀਆਂ 16 ਜਥੇਬੰਦੀਆਂ ਸਾਂਝਾ ਥੜਾ ਵਾ, ਜੁਆਇੰਟ ਫੋਰਮ ਏਕਤਾ ਮੰਚ ਅਤੇ ਨਾਲ ਸ਼ਾਮਲ, ਤੇ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਸਾਡੇ ਸਮਰਥਨ ਵਿੱਚ ਇੱਥੇ ਅੱਜ ਆਈਆਂ, ਕਿਉਂਕਿ ਪੰਜਾਬ ਦੀ ਸਰਕਾਰ ਜਦੋਂ ਤੋਂ ਆਈ ਆ, ਇਹ ਲਗਾਤਾਰ ਮੁਲਾਜ਼ਮ ਵਿਰੋਧੀ, ਕਿਸਾਨ ਵਿਰੋਧੀ ਔਰ ਮਜ਼ਦੂਰ ਵਿਰੋਧੀ ਫੈਸਲੇ ਕਰ ਰਹੀ ਆ ਔਰ ਕੋਈ ਵੀ ਮੰਗ ਜਿਹੜੀ ਆ ਉਹ ਮੰਨ ਨਹੀਂ ਰਹੀ। ਕਿਉਂਕਿ ਅੱਜ ਪਹਿਲਾਂ ਉਹਨਾਂ ਨੇ ਜ਼ਮੀਨਾਂ ਵੇਚਣ ਦੀ ਗੱਲ ਕੀਤੀ, ਲੋਕਾਂ ਵਿਰੋਧਤਾ ਕੀਤੀ, ਉਹ ਵਾਪਸ ਲਈਆਂ। ਫਿਰ ਪੰਚਾਇਤਾਂ ਦੀ ਜ਼ਮੀਨ ਵੇਚਣ ਦੀ ਗੱਲ ਕੀਤੀ, ਉੱਥੇ ਮਤੇ ਪਾਸ ਹੋ ਗਏ, ਉਹ ਵਾਪਸ ਲਈਆਂ। ਅੱਜ ਹੁਣ ਉਹਨਾਂ ਜਿਹੜੀ ਪੰਜਾਬ ਰਾਜ ਬਿਜਲੀ ਬੋਰਡ ਦੀਆਂ ਜਿਹੜੀਆਂ ਪ੍ਰਾਪਰਟੀਆਂ ਉਹ ਵੇਚਣ ਵਾਸਤੇ ਜਿਹੜਾ ਫੈਸਲਾ ਕੀਤਾ ਬਿਜਲੀ ਮੰਤਰੀ ਸੰਜੀਵ ਅਰੋੜਾ ਨੇ, ਕਿ ਉਹ ਖਾਸ ਕਰਕੇ ਇਹਨੇ ਫੈਸਲਾ ਕੀਤਾ ਵਾ ਉਹਨੂੰ ਵੇਚਣ ਵਾਸਤੇ। ਔਰ ਬਿਜਲੀ ਐਕਟ 2025 ਜਿਹੜਾ ਕਿ ਲਗਭਗ 2003 ਦਾ ਬਿਜਲੀ ਐਕਟ ਆ ਔਰ ਲਗਭਗ 2014 ਤੋਂ ਮੋਦੀ ਸਰਕਾਰ ਲਾਗੂ ਕਰਨ ਵਾਸਤੇ ਬੜੇ ਤਤਪਰ ਹੋਈ ਪਈ ਆ। ਹੁਣ ਉਹ ਬਿੱਲ ਜਿਹੜਾ ਵਾ 2025 ਲਾਗੂ ਕਰਨ ਵਾਸਤੇ, ਬਿਜਲੀ ਐਕਟ 2025 ਲਾਗੂ ਕਰਨ ਵਾਸਤੇ ਕੇਂਦਰ ਸਰਕਾਰ ਜ਼ੋਰ ਪਾ ਰਹੀ ਆ। ਔਰ ਉਹਦੇ ਵਿਰੋਧ ਵਿੱਚ ਅੱਜ ਸਮੁੱਚੇ ਪੰਜਾਬ ਦੇ ਮੁਲਾਜ਼ਮ, ਮਜ਼ਦੂਰ, ਕਿਸਾਨ ਜਥੇਬੰਦੀਆਂ ਅੱਜ Ludhiana ਵਿੱਚ ਇਸ ਬਿਜਲੀ ਮੰਤਰੀ ਖਿਲਾਫ, ਪੰਜਾਬ ਸਰਕਾਰ ਖਿਲਾਫ ਇਹ ਮੁਜ਼ਾਹਰਾ ਕਰਨ ਵਾਸਤੇ ਆਈਆਂ ਵਾ ਔਰ ਚੇਤਾਵਨੀ ਦੇਣ ਵਾਸਤੇ ਆਈਆਂ ਵਾ ਕਿ ਅਗਰ ਇਸ ਸਰਕਾਰ ਨੇ ਲੋਕ ਵਿਰੋਧੀ, ਮੁਲਾਜ਼ਮ ਵਿਰੋਧੀ, ਕਿਸਾਨ ਵਿਰੋਧੀ ਜਿਹੜੇ ਫੈਸਲੇ ਆ ਉਹ ਵਾਪਸ ਨਾ ਲਏ ਤੇ ਇਸ ਤੋਂ ਬਾਅਦ ਚ ਤਰਨਤਾਰਨ ਜਿਹੜੀ ਵਿਧਾਨ ਸਭਾ ਚੋਣ ਹੋ ਰਹੀ ਆ, ਉਹਦੇ ਵਿਰੁੱਧ ਵੀ ਸਮੁੱਚੇ ਪੰਜਾਬ ਦੇ ਮੁਲਾਜ਼ਮ, ਕਿਸਾਨ ਮੁਲਾਜ਼ਮ, ਮਜ਼ਦੂਰ ਜਥੇਬੰਦੀਆਂ ਤਗੜਾ ਪ੍ਰੋਟੈਸਟ ਕਰਨਗੇ। ਇਹਦੇ ਲਈ ਪੰਜਾਬ ਦੀ ਮੈਨੇਜਮੈਂਟ ਔਰ ਪਾਵਰਕਾਮ ਦੀ ਜਿਹੜੀ ਮੈਨੇਜਮੈਂਟ ਆ ਉਹ ਮੁੱਖ ਜ਼ਿੰਮੇਵਾਰ ਹੋਵੇਗੀ।